ਜ਼ਿਲ੍ਹਾ ਤਰਨਤਾਰਨ ਅਧੀਨ ਆਉਂਦੇ ਪਿੰਡ ਮਾਣਕ ਦੇਕੇ ਵਿਖੇ ਟਰੈਕਟਰ ਟਰਾਲੀ ਵਿੱਚ ਮੋਟਰਸਾਈਕਲ ਵੱਜਣ ਨਾਲ ਅਠਾਰਾਂ ਸਾਲਾ ਨੌਜਵਾਨ ਦੀ ਮੌਤ ਹੋ ਜਾਣ ਦਾ ਸਮਾਚਾਰ ਸਾਹਮਣੇ ਆਇਆ ਹੈ। ਇੱਕ ਨੌਜਵਾਨ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਮਰਨ ਵਾਲੇ ਨੌਜਵਾਨ ਦੀ ਪਹਿਚਾਣ ਇੰਦਰਜੀਤ ਸਿੰਘ, ਉਮਰ ਅਠਾਰਾਂ ਸਾਲ, ਪੁੱਤਰ ਸਰਦੂਲ ਸਿੰਘ, ਪਿੰਡ ਮਾਣਕ ਦੇਕੇ ਵਜੋਂ ਹੋਈ ਹੈ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਦੋਵੇਂ ਨੌਜਵਾਨ ਰਾਤ ਨੌਂ ਵਜੇ ਦੇ ਕਰੀਬ ਕਸਬਾ ਫਤਿਹਾਬਾਦ ਤੋਂ ਆਪਣੇ ਪਿੰਡ ਨੂੰ ਜਾ ਰਹੇ ਸਨ। ਰਸਤੇ ਵਿੱਚ ਰਾਤ ਦੇ ਹਨੇਰੇ ਵਿੱਚ ਖੜੇ ਟਰੈਕਟਰ ਟਰਾਲੀ ਨਾਲ ਜਿਨ੍ਹਾਂ ਦੀ ਨੇ ਜ਼ਬਰਦਸਤ ਟੱਕਰ ਹੋ ਜਾਂਦੀ ਹੈ। ਨੌਜਵਾਨ ਇੰਦਰਜੀਤ ਸਿੰਘ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ ਤੇ ਨੌਜਵਾਨ ਰਾਜ ਸਿੰਘ ਪੁੱਤਰ ਵਿੰਦਰ ਸਿੰਘ ਵਾਸੀ ਪਿੰਡ ਦੀਨਪੁਰ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਲਈ ਅੰਮ੍ਰਿਤਸਰ ਵਿਖੇ ਲਿਜਾਇਆ ਗਿਆ। ਪੀੜਤ ਪਰਿਵਾਰ ਵੱਲੋਂ ਪੰਜਾਬ ਸਰਕਾਰ ਅਤੇ ਜ਼ਿਲ੍ਹਾ ਪੁਲਿਸ ਪ੍ਰਸ਼ਾਸਨ ਪਾਸੋਂ ਇਨਸਾਫ ਦੀ ਮੰਗ ਕੀਤੀ ਗਈ ਹੈ। ਆਓ ਦੇਖਦੇ ਹਾਂ ਸੋਨੂ ਦੀ ਫਤਿਹਾਬਾਦ ਤੋਂ ਰਿਪੋਰਟ।
ਜੀ, ਕੀ ਨਾਂ ਹੈ ਤੁਹਾਡਾ?
ਦਰਸ਼ਨ ਸਿੰਘ ਜੀ ਮੇਰਾ ਨਾਮ।
ਇਹ ਆ ਜਿਹੜੇ ਨੌਜਵਾਨ ਮੌਤ ਹੋਈ ਜਿਹਨਾਂ ਦੀ, ਕੀ ਲੱਗਦੇ ਆ ਤੁਹਾਡੇ?
ਇਹ ਆਪਣੇ ਭਤੀਜੇ ਲਾਗੂ ਗੁਆਂਢੀ।
ਕੀ ਗੱਲ ਹੋਈ ਇਹਨਾਂ ਦੀ?
ਇਹ ਫਤਿਹਾਬਾਦੋਂ ਆਉਣ ਡਿਆ ਸੀ ਜੀ ਤੇ ਰਾਹ 'ਚ ਟਰਾਲੀ ਟਰੈਕਟਰ ਖਲੋਤਾ ਸੀਗਾ, ਟੇਪਰ ਜਿਹਾ ਟਰੈਕਟਰ ਖਲੋਤਾ ਤੇ ਉਹਦੇ ਵਿੱਚ ਵੱਜੇ ਆਉਂਦੇ।
ਕਿੰਨੇ ਕੁ ਵਜੇ ਦੀ ਘਟਨਾ?
ਇਹ ਅੱਠ ਪੌਣੇ ਕੁ ਨੌ ਦੀ।
ਤੇ ਜਿਨ੍ਹਾਂ ਦੀ ਮੌਤ ਹੋਈ, ਕੀ ਨਾਂ ਉਹਨਾਂ ਦਾ?
ਇੰਦਰਜੀਤ ਸਿੰਘ ਜੀ।
ਕਿੰਨੀ ਕੁ ਉਮਰ ਹੈ?
ਅਠਾਰਾਂ ਸਤਾਰਾਂ ਸਾਲ ਦੀ ਉਮਰ ਹੈ।
ਤੇ ਜ਼ਖਮੀ ਨੌਜਵਾਨ ਦਾ ਕੀ ਨਾਂ?
ਉਹਦਾ ਨਾਮ ਆਪਣਾ ਰਾਜਵਿੰਦਰ ਸਿੰਘ।
ਅੱਛਾ ਜੀ। ਕੀ ਮੰਗ ਕਰਦੇ ਜੀ ਪ੍ਰਸ਼ਾਸਨ ਕੋਲੋਂ, ਪੁਲਿਸ ਪ੍ਰਸ਼ਾਸਨ ਕੋਲੋਂ?
ਮੰਗ ਇਹ ਆ ਵੀ ਇਹ ਗਰੀਬ ਆਦਮੀ ਆ, ਕੋਈ ਨਾ ਇਨਸਾਫ ਮਿਲਣਾ ਚਾਹੀਦਾ ਜੀ।
ਵਾਧੂ।
ਹਾਂਜੀ, ਕੀ ਨਾਂ ਜੀ ਆਪਣਾ?
ਬਲਵਿੰਦਰ ਸਿੰਘ ਜੀ।
ਇਹ ਜਿਹੜਾ ਨੌਜਵਾਨ ਦੀ ਮੌਤ ਹੋਈ ਹੈ, ਕੀ ਲੱਗਦਾ ਜੀ ਆਪਣਾ?
ਇਹ ਭਤੀਜਾ ਮੇਰਾ ਜੀ।
ਕੀ ਗੱਲਬਾਤ ਹੋਈ ਹੈ ਸਾਰੀ?
ਗੱਲਬਾਤ ਫਤਿਹ ਆਉਣ ਦੇ ਟਰਾਲੀ ਵਿੱਚ ਕਾਈ ਡੱਕੀ ਸੀ ਤੇ ਉੱਥੇ ਖਲੋਤੀ ਸਾਈਡ ਤੇ ਲੱਗੀ, ਨਾਲ ਹੀ ਲੱਗੀ, ਉਧਰੋਂ ਦੇ ਵਿੱਚ ਵੱਜ ਗਏ ਆ ਤੇ ਇਹਦੀ ਮੌਤ ਹੋ ਗਈ ਆ ਇੰਦਰਜੀਤ ਦੀ ਮੌਕੇ ਤੇ ਹੀ, ਤੇ ਦੂਜਾ ਅਜੇ ਆਪਣਾ ਦਾਖਲ ਵਾ ਹਸਪਤਾਲ ਤੇ ਉਹਦਾ ਅਜੇ ਕੋਈ ਪਤਾ ਨਹੀਂ ਆ ਜੀ। ਤੇ ਮੌਕੇ ਤੋਂ ਟਰਾਲੀ ਛੱਡ ਕੇ ਤੇ ਭੱਜ ਗਏ ਆ। ਫੇਰ ਆਏ ਆ, ਟਰਾਲੀ ਲੈ ਚੱਲੇ ਆ, ਉੱਥੋਂ ਪੁੱਟ ਲਈ ਟਰਾਲੀ ਇਹਨਾਂ ਨੇ, ਲੈ ਆਏ ਆ ਤੇ ਅਸੀਂ ਰਾਹ 'ਚ ਆ ਕੇ ਘੇਰੀ ਆ ਤੇ ਫਿਰ ਅਸੀਂ ਆਪਣੇ ਘਰੇ ਲਾ ਲਈ ਆ ਕੇ ਇੱਥੇ। ਸਾਰੇ ਜਾਣੇ ਆਪਣੇ ਘਰ ਦੇ ਮੈਂਬਰ ਲੈ ਕੇ ਤੇ ਟਰਾਲੀ ਉੱਥੋਂ ਲ- ਭਜਾ ਲਿਆਏ ਤੇ ਅਸੀਂ ਰਾਹ 'ਚ ਘੇਰ ਲਈ ਆ ਕਿ ਨਹੀਂ ਟਰਾਲੀ ਅਸੀਂ ਦੇਣੀ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ ਸਾਨੂੰ ਕੋਈ।
ਪੁਲਿਸ ਆਈ ਰਾਤ? ਪੁਲਿਸ ਆਈ ਰਾਤ ਮੌਕੇ ਤੇ?
ਨਹੀਂ ਜੀ, ਪੁਲਿਸ ਅਜੇ ਕੋਈ ਨਹੀਂ ਆਈ ਜੀ।
ਕੀ ਮੰਗ ਕਰਦੇ ਇਹਦੇ?
ਮੰਗ ਕਾ ਇਨਸਾਫ ਮਿਲਣਾ ਚਾਹੀਦਾ ਜੀ।
ਹਾਂਜੀ, ਕੀ ਨਾਂ ਭਾਈ ਤੁਹਾਡਾ?
ਸਰਦੂਲ ਸਿੰਘ ਜੀ।
ਤੇ ਜਿਹੜਾ ਨੌਜਵਾਨ ਦੀ ਮੌਤ ਹੋਈ, ਉਹਨਾਂ ਦਾ ਕੀ ਨਾਂ ਹੈ?
ਇੰਦਰਜੀਤ ਸਿੰਘ।
ਕਿੰਨੀ ਕੁ ਉਮਰ ਉਹਦੀ?
ਅਠਾਰਾਂ ਕੁ ਸਾਲਾਂ ਦਾ, ਸਤਾਰਾਂ ਅਠਾਰਾਂ ਦਾ ਹੈਗਾ ਜੀ।
ਤੇ ਤੇ ਕਿੱਦਾਂ ਹਾਦਸਾ ਵਾਪਰਦਾ ਵਾ?
ਹਾਦਸਾ ਇਹ ਵਾਪਰਿਆ ਜੀ, ਟਰਾਲੀ ਵਿਚਕਾਏ ਡੱਕੀ ਸੀ ਪੈ- ਸੜਕ ਦੇ ਵਿੱਚ ਹੀ ਤੇ ਫਤਿਹਾਬਾਦੋਂ ਆਉਣ ਡੇ ਹਾਂ ਤੇ ਉਹ ਵਿੱਚ ਵੱਜ ਗਈ ਮੋਟਰਸਾਈਕਲ।
ਮੌਕੇ ਤੇ ਮੌਤ ਹੋ ਗਈ ਇਹਦੀ ਇੰਦਰਜੀਤ ਦੀ?
ਆ ਮੌਕੇ ਤੇ ਸਾਹ ਉਹਦੇ ਫਿਰ ਲੈ ਗਏ ਹਾਂ, ਸਰਪੰਚ ਸਾਹਿਬ ਲੈ ਗਏ ਗੱਡੀ ਪਾ ਕੇ ਤੇ ਉਹ ਫਿਰ ਉੱਥੋਂ ਜਾਂਦਿਆਂ ਮੋ
ਤੇ ਦੂਜਾ ਜਿਹੜਾ ਜ਼ਖਮੀ ਹੋਇਆ ਨੌਜਵਾਨ, ਉਹਦਾ ਕੀ ਨਾਂ?
ਉਹਦੇ ਨਾਲ ਰਾਜ ਸਿੰਘ, ਰਾਜ ਸਿੰਘ, ਰਾਜ ਰਾਜਾ
ਕੀ ਮੰਗ ਕਰਦੇ ਜੀ ਪੁਲਿਸ ਪ੍ਰਸ਼ਾਸਨ ਕੋਲੋਂ?
ਇਨਸਾਫ ਹੀ ਲੈਂਦੇ ਆ, ਇਨਸਾਫ ਇਨਸਾਫ ਹੀ ਮਿਲਣਾ ਚਾਹੀਦਾ।